ਹੈਰਾਨਗੀ ਦੀ ਗੱਲ ਹੈ ਕਿ ਸਰਕਾਰ ਨੇ ਕਰਿਆ ਕੀ? ਭਾਰਤ ਸਰਕਾਰ ਨੇ ਕਹਿਤਾ ਕਿ ਅਸੀਂ ਸੋਲਾਂ ਸੌ ਕਰੋੜ ਰੁਪਏ ਦੀ ਮਤਲਬ ਆਰਥਿਕ ਮਦਦ ਦੇਵਾਂਗੇ। ਹੁਣ ਜਿਹੜੀ ਸੋਲਾਂ ਸੌ ਕਰੋੜ ਦੀ ਆਰਥਿਕ ਮਦਦ ਦਾ ਐਲਾਨ ਤਾਂ ਉਹਨਾਂ ਨੇ ਕਰਤਾ, ਪਰ ਉਹ ਜਿਹੜਾ ਸੋਲਾਂ ਸੌ ਕਰੋੜ ਹੈ, ਬਾਅਦ ਦੇ ਵਿੱਚ ਇਹ ਸੁਨੇਹੇ ਆਉਣੇ ਸ਼ੁਰੂ ਹੋ ਗਏ ਕਿ ਇਹਦੇ ਚੋਂ ਵੱਡੀ ਰਕਮ ਪਹਿਲਾਂ ਅਸੀਂ ਜਿਹੜੇ ਸਾਡੇ ਹਾਈਵੇਜ਼ ਖਰਾਬ ਹੋਏ ਨੇ, ਪ੍ਰਾਇਓਰਟੀ ਉਹਦੇ ਤੇ ਲੱਗੇ ਹੋਏਗੀ ਸਾਡੀ ਹਾਈਵੇਜ਼ ਨੂੰ ਠੀਕ ਕਰਨ ਦੇ ਲਈ।
ਹਾਂਜੀ, ਹਾਂਜੀ,
ਇਹਦਾ ਮਤਲਬ ਕਿਸਾਨਾਂ ਨੂੰ ਕੀ ਮਿਲੇਗਾ?
ਹਾਂਜੀ,
ਕਿਸਾਨਾਂ ਨੂੰ ਇਹ ਚੋਂ ਕੁਝ ਮਿਲਣ ਦੀ ਉਮੀਦ ਨਹੀਂ ਹੈ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਅਜਨਾਲੇ ਦੇ ਵਿੱਚ ਸਾਡੇ ਮੁੱਖ ਮੰਤਰੀ ਜੀ ਆਏ, ਪੰਜ ਕਰੋੜ ਦੀ ਰਾਸ਼ੀ ਮਤਲਬ ਲੋਕਾਂ ਨੂੰ ਜਾਰੀ ਕਰਕੇ ਗਏ ਨੇ ਔਰ ਬਵੰਜਾ ਪਿੰਡ ਨੇ ਜਿਨ੍ਹਾਂ ਨੂੰ ਉਹ ਮਤਲਬ ਪੰਜ ਕਰੋੜ ਦੀ ਰਾਸ਼ੀ ਰਿਲੀਜ਼ ਕੀਤੀ ਹੈ ਔਰ ਉਹਦੇ ਚੋਂ ਬਾਕਾਇਦਾ ਪਾਰਟਿਕੂਲਰ ਇਹ ਗੱਲ ਕਹਿ ਕੇ ਗਏ ਨੇ ਕਿ ਇੱਕ ਕਰੋੜ ਤੇ ਸੋਲਾਂ ਲੱਖ ਰੁਪਈਆ ਐਗਰੀਕਲਚਰ ਲਈ ਹੈ, ਖੇਤੀ ਲਈ ਹੈ, ਬਾਕੀ ਹੋਰ ਕਾਰਜਾਂ ਲਈ ਹੈ।
ਹੂੰ
ਹੁਣ ਉਸ ਇਲਾਕੇ ਦੀ ਜਦੋਂ ਜ਼ਮੀਨ ਨੂੰ ਤੁਸੀਂ ਕੈਲਕੂਲੇਟ ਕਰਦੇ ਹੋ ਤੇ ਰਾਸ਼ੀ ਨੂੰ ਜਦੋਂ ਕੈਲਕੂਲੇਟ ਕਰਦੇ ਹੋ ਤੇ ਇੱਕ ਕਿੱਲੇ ਨੂੰ ਪੰਜ ਸੌ ਤੇ ਅੱਸੀ ਰੁਪਈਏ ਪਰ ਕਿੱਲਾ ਹੈ।
ਠੀਕ ਹੈ।
ਤਾਂ ਮੁੱਖ ਮੰਤਰੀ ਦਾ ਜਿਹੜਾ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਐਲਾਨ ਆ, ਉਹ ਕਿੱਧਰ ਗਿਆ? ਇਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਆਦਮੀਆਂ ਦੀ ਜਾਨ ਚਲੀ ਗਈ ਉਹਨਾਂ ਨੂੰ ਚਾਰ ਲੱਖ ਦੇਵਾਂਗੇ। ਦੇਖਿਓ, ਇੱਕ ਸਮਝਣ ਵਾਲੀ ਗੱਲ ਹੈ, ਬੜੀ ਬੜੀ ਹਾਸੋਹੀਣੀ ਤੇ ਸ਼ਰਮਨਾਕ ਗੱਲ ਹੈ। ਸ਼ਰਾਬ ਪੀ ਕੇ ਬੰਦੇ ਮਰਦੇ ਆ। ਸਾਡੀ ਸਰਕਾਰ ਜ਼ਹਿਰੀਲੀ ਸ਼ਰਾਬ ਕਾਰਨ ਮਰਨ ਵਾਲਿਆਂ ਨੂੰ ਦਸ ਲੱਖ ਦੀ ਆਰਥਿਕ ਮਦਦ ਦਿੰਦੀ ਹੈ। ਪਾਕਿਸਤਾਨ ਤੋਂ ਆ ਕੇ ਡਰੋਨ ਡਿੱਗਿਆ ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਹੀ, ਉਹਨਾਂ ਨੂੰ ਪੰਜ ਲੱਖ ਰੁਪਏ ਦਾ ਐਲਾਨ ਕਰਦੀ ਹੈ। ਇਹਦਾ ਮਤਲਬ ਉਸ ਆਪਦਾ ਨਾਲ ਬੰਦਾ ਮਰ ਗਿਆ ਤੇ ਪੰਜ ਲੱਖ ਦੇਵਾਂਗੇ, ਸ਼ਰਾਬ ਪੀ ਕੇ ਮਰ ਗਏ ਤਾਂ ਅਸੀਂ ਦਸ ਲੱਖ ਦੇਵਾਂਗੇ। ਹੜ੍ਹ ਆ ਗਿਆ, ਹੜ੍ਹਾਂ ਦੇ ਵਿੱਚ ਲਗਭਗ ਪਚਵੰਜਾ ਛਪੰਜਾ ਦੀ ਰਿਪੋਰਟ ਤਾਂ ਇਹਨਾਂ ਦੀ ਹੈ ਔਰ ਜਦੋਂ ਇਹਦਾ ਇਹਦੀ ਇਹਦੀ ਸੱਚਾਈ ਨੇ ਤਾਂ ਨਿਕਲ ਕੇ ਬਾਹਰ ਆਉਣਾ ਤਾਂ ਬਹੁਤ ਕੁਝ ਹੋਣਾ।
ਹੂੰ
ਜਿਵੇਂ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਇੱਕ ਮੁੰਡੇ ਦੀ ਲਾਸ਼ ਮਤਲਬ ਫਸਲਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਮਿਲੀ ਹੈ, ਪਤਾ ਹੀ ਨਹੀਂ ਲੱਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਕੌਣ ਆ ਮੁੰਡਾ ਉਹ। ਕਿਸੇ ਨੂੰ ਤੰਬੂ ਇਹ ਨਹੀਂ ਦੇ ਸਕੇ। ਕੀਤਾ ਕੀ? ਜਿੰਨੇ ਬੰਨ ਟੁੱਟੇ, ਬੰਨ ਇਹਨਾਂ ਤੋਂ ਨਹੀਂ, ਸਰਕਾਰ ਤੋਂ ਨਹੀਂ ਕੋਈ ਬੰਨਿਆ ਗਿਆ। ਹੈਰਾਨਗੀ ਦੀ ਗੱਲ ਹੈ ਕਿ ਸਰਕਾਰ ਨੇ ਕਰਿਆ ਕੀ? ਲੋਕ ਇਹ ਚਾਹੁੰਦੇ ਸੀ ਕਿ ਸਾਡੀ ਸਰਕਾਰ ਇਹ ਕਰੇ ਕਿ ਇਹ ਹੜ੍ਹਾਂ ਦੀ ਜਿਹੜੀ ਜਿਹੜੇ ਕਾਰਨ ਨੇ ਇਹਦੀ ਜਾਂਚ ਕਰਵਾਵੇ ਸਰਕਾਰ, ਜੁਡੀਸ਼ੀਅਲੀ ਜਾਂਚ ਹੋਵੇ, ਪਤਾ ਤਾਂ ਲੱਗੇ ਨਾ ਕਿ ਇਹ ਹੜ੍ਹ ਨੈਚੁਰਲੀ ਆਏ ਨੇ ਜਾਂ ਕਿਸੇ ਦੀ ਸ਼ਰਾਰਤ ਹੈ ਜਾਂ ਕਿਸੇ ਦੀ ਬਦਨੀਅਤ ਨਾਲ ਆਏ ਨੇ, ਇਹ ਕਲੀਅਰ ਤਾਂ ਹੋਵੇ ਨਾ। ਔਰ ਉਹ ਕਲੀਅਰ ਕਰਨ ਵਾਸਤੇ ਸਾਡਾ ਮੁੱਖ ਮੰਤਰੀ ਤਿਆਰ ਨਹੀਂ। ਸਾਡਾ ਮੁੱਖ ਮੰਤਰੀ ਚੱਡਿਆਂ 'ਚ ਪੂਛ ਪਾ ਕੇ ਬੈਠੇ ਨੇ, ਪਰਵਾਹ ਨਹੀਂ ਕਿਸੇ, ਲੋਕ ਮਰਦੇ ਤਾਂ ਮਰ ਰਹੇ ਨੇ, ਲੇਕਿਨ ਦਿੱਲੀ ਵਾਲਿਆਂ ਨਾਲ ਮਿੱਤਰਤਾ ਨਿਭਾਈ ਜਾ ਰਹੀ ਹੈ।
ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਅੱਜ bkuektasidhupur ਦੀ ਟੀਮ ਵੱਲੋਂ, ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਵੱਲੋਂ ਜਿਹੜਾ ਜ਼ਮੀਨਾਂ ਪੱਧਰੀ ਕਰਨ ਦੀ ਸੇਵਾ ਕੀਤੀ ਜਾ ਰਹੀ, ਜਿਹੜਾ ਪਿਛਲੇ ਦਿਨਾਂ ਦੇ ਹੜ੍ਹਾਂ ਦੇ ਨਾਲ, ਸਤਲੁਜ ਹੜ੍ਹ ਦੇ ਨਾਲ ਜਿਹੜਾ ਵੱਡੇ ਪੱਧਰ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਬਰਬਾਦੀ ਹੋਈ ਸੀ, ਜ਼ਮੀਨਾਂ ਦੀ ਜ਼ਮੀਨਾਂ ਰੁੜ ਗਈਆਂ ਸੀ, ਜ਼ਮੀਨਾਂ ਦੇ ਵਿੱਚ ਰੇਤਾ ਭਰ ਗਈ ਸੀ, ਜ਼ਮੀਨਾਂ ਦੇ ਵਿੱਚ ਮਿੱਟੀ ਭਰ ਗਈ ਸੀ। ਉਸ ਚੀਜ਼ ਨੂੰ ਲੈ ਕੇ ਅੱਜ bkuektasidhupur ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਇਸ ਕਿਸਾਨ ਵੀਰ ਦੀ ਬਾਰਾਂ ਏਕੜ ਜ਼ਮੀਨ ਦੱਸੀ ਜਾ ਰਹੀ, ਜਿਹੜੀ ਇਸ ਕਿਸਾਨ ਜਥੇਬੰਦੀ ਵੱਲੋਂ ਜਿਹੜੀ ਪੱਧਰੀ ਕੀਤੀ ਜਾ ਰਹੀ। ਪਿੱਛੇ ਤੁਸੀਂ ਟਰੈਕਟਰ ਵੀ ਵਗਦੇ ਦੇਖ ਸਕਦੇ ਹੋ ਚੱਲਦੇ, ਜਿਹੜੇ ਕਿਰਾਏ ਮਾਰ ਕੇ ਜਿਹੜੀ ਜ਼ਮੀਨ ਪੱਧਰੀ ਕੀਤੀ ਜਾ ਰਹੀ। ਔਰ ਇੱਥੇ ਵੱਡੀ ਗੱਲ ਹੈ ਕਿ ਜਿਹੜੇ ਬੀਕੇ bkuektasidhupur ਦੇ ਜਿਹੜੇ ਪ੍ਰਧਾਨ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਬਾਕੀ ਹੋਰ ਦੇਖਾਂਗੇ ਤਸਵੀਰਾਂ। ਸਾਡੇ ਨਾਲ ਮੌਜੂਦ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, bkuektasidhupur ਤੋਂ। ਅੱਜ ਪਿੰਡ ਬੰਡਾਲੇ ਦੇ ਵਿੱਚ ਪਹੁੰਚੇ ਨੇ। ਹੜ੍ਹਾਂ ਦੇ ਨਾਲ ਜੋ ਪਿਛਲੇ ਦਿਨਾਂ 'ਚ ਨੁਕਸਾਨ ਹੋਇਆ ਕਰੀਬ ਡੇਢ ਮਹੀਨਾ ਦੋ ਮਹੀਨਾ ਪਹਿਲਾਂ, ਤਾਂ ਉਸ ਚੀਜ਼ ਨੂੰ ਲੈ ਕੇ ਅੱਜ ਟਰੈਕਟਰਾਂ ਦੀ ਵੱਡੀ ਸੇਵਾ ਕੀਤੀ ਜਾ ਰਹੀ ਹੈ ਪਿੰਡ ਬੰਡਾਲੇ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿ ਜਿਹੜਾ ਇੱਥੇ ਟਰੈਕਟਰ ਜਿਹੜਾ ਸੇਵਾ 'ਚ ਲੱਗੇ ਹੋਏ ਨੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੰਡਾਲੇ ਪਿੰਡ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਹ ਬੰਡਾਲੇ ਪਿੰਡ ਦੇ ਵਿੱਚ ਅਸੀਂ ਅੱਜ ਪਹਿਲੀ ਵਾਰੀ ਨਹੀਂ ਆਏਗੇ। ਇੱਕ ਕੁਝ ਸਮਾਂ ਪਹਿਲਾਂ ਵੀ ਅਸੀਂ ਇੱਥੇ ਆ ਕੇ ਸਾਡਾ ਇੱਕ ਪੂਰੇ ਦੇ ਪੂਰਾ ਜ਼ਿਲ੍ਹਾ ਨਵਾਂ ਸ਼ਹਿਰ ਨੇ ਆ ਕੇ ਜ਼ਿੰਮੇਵਾਰੀ ਚੱਕੀ ਸੀਗੀ ਕਿ ਅਸੀਂ ਪੰਜ ਸੌ ਏਕੜ ਜ਼ਮੀਨ ਕਿਸਾਨਾਂ ਦੀ ਬੀਜ ਕੇ ਦੇਵਾਂਗੇ, ਔਰ ਉਹ ਉਹ ਆਪਦੀ ਵਚਨ ਨੂੰ ਨਿਭਾਉਂਦੇ ਹੋਏ ਉਹਨਾਂ ਨੇ ਇੱਥੇ ਆ ਕੇ ਇਹਨਾਂ ਨੂੰ ਖਾਦ ਦਾ ਵੀ ਪ੍ਰਬੰਧ ਕੀਤਾ, ਇਹਨਾਂ ਲਈ ਬੀਜ ਦਾ ਵੀ ਪ੍ਰਬੰਧ, ਇਹਨਾਂ ਲਈ ਡੀਜ਼ਲ ਦਾ ਵੀ ਪ੍ਰਬੰਧ ਕਰ ਰਹੇ ਨੇ।
ਹਾਂਜੀ
ਔਰ ਉਸੇ ਦੇ ਵਿੱਚੋਂ ਸਾਡੇ ਕੋਲ ਜਿਸ ਦਿਨ ਅਸੀਂ ਇਹਨਾਂ ਦੇ ਨਾਲ ਮੀਟਿੰਗ ਕਰਨ ਆਏ ਹਾਂ, ਉਸ ਦਿਨ ਵੀਰ ਨੇ, ਜਿਹੜਾ ਇਹ ਖੇਤ ਦਾ ਮਾਲਕ ਹੈ, ਉਹਨਾਂ ਨੇ ਸਾਡੇ ਨਾਲ ਇਹ ਗੱਲ ਕੀਤੀ ਕਿ ਮੇਰੇ ਕੁਛ ਵਾਹਨ ਦੇ ਵਿੱਚ ਰੇਤਾ ਭਰਿਆ ਹੈ ਤੇ ਮੇਰਾ ਉਹ ਰੇਤਾ ਜੇ ਕਢਵਾ ਦਿਓ ਤਾਂ ਅਸੀਂ ਕਿਹਾ ਵੀ ਜ਼ਰੂਰ ਤੁਹਾਡੀ ਮਦਦ ਕਰਾਂਗੇ ਅਸੀਂ, ਕਿਉਂਕਿ ਸਾਡਾ ਜਿਹੜਾ ਰੇਤਾ ਕੱਢਣ ਦਾ ਇਹ ਕੰਮ ਸ਼ੁਰੂ ਕੀਤਾ ਹੋਇਆ ਹੈ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ, ਯਾਨੀ ਗੁਰਦਾਸਪੁਰ ਤੇ ਅੰਮ੍ਰਿਤਸਰ, ਔਰ ਅੱਜ ਅਸੀਂ ਫਿਰੋਜ਼ਪੁਰ ਦੇ ਇਸ ਬੰਡਾਲੇ ਪਿੰਡ ਦੇ ਵਿੱਚ ਵੀ ਉਸ ਡਿਊਟੀ ਨੂੰ, ਸੇਵਾ ਨੂੰ ਆਪਦੀ ਨੂੰ ਸ਼ੁਰੂ ਕੀਤਾ ਹੈ।
ਹਾਂਜੀ,
ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਬੇਟ ਪਿੰਡ ਪੈਂਦਾ ਹੈ, ਘਣੀਏ ਕੀ ਬੇਟ, ਉੱਥੇ ਲਗਾਤਾਰ ਸਾਡਾ ਕੰਮ ਮਤਲਬ ਕਾਫੀ ਦਿਨਾਂ ਤੋਂ, ਪਿਛਲੇ ਵੀਹ ਦਿਨਾਂ ਤੋਂ ਚੱਲ ਰਿਹਾ ਹੈ। ਸੋ ਇਸੇ ਦੇ ਨਾਲ ਰਮਦਾਸ ਤੋਂ ਉਰਲੇ ਪਾਸੇ ਉਤਰ ਕੇ ਅੰਮ੍ਰਿਤਸਰ ਦਾ ਇਲਾਕੇ ਦੇ ਵਿੱਚ ਵੀ ਸਾਡਾ ਇਹ ਕੰਮ ਸੇਵਾ ਸ਼ੁਰੂ ਹੈ, ਉੱਥੇ ਵੀ ਅਸੀਂ ਇਹ ਕੰਮ ਕਰ ਰਹੇ ਹਾਂ। ਸੋ ਸਾਡੇ ਲੋਕਾਂ ਦੀ ਸੇਵਾ ਹੈ, ਜਥੇਬੰਦਕ ਇੱਕ ਢਾਂਚੇ ਦੇ ਰਾਹੀਂ ਅਸੀਂ ਇਸ ਸਾਰੀ ਸੇਵਾ ਇਲਾਕੇ ਤੋਂ ਇਕੱਠੀ ਕਰਦੇ ਹਾਂ, ਕਰੀ ਹੈ। ਹਰੇਕ ਇਕਾਈ ਨੇ ਜਿੰਨਾ ਵੀ ਕਿਸੇ ਦਾ ਤਿਲ ਫੁੱਲ ਸਰਿਆ ਉਹ ਇਕੱਠਾ ਕੀਤਾ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਕਿਸਾਨ ਜਿਹੜੇ ਅੱਜ ਵੱਡੀ ਮਾਰ ਝੱਲ ਰਹੇ ਨੇ, ਵੱਡੀ ਮਾਰ ਪਈ ਹੈ ਸਾਡੇ ਲੋਕਾਂ ਨੂੰ, ਫਸਲਾਂ ਮਰ ਗਈਆਂ, ਜ਼ਮੀਨਾਂ ਵੀ ਜ਼ਮੀਨਾਂ ਨਹੀਂ ਰਹੀਆਂ। ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ, ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਮਿੱਟੀ ਭਰ ਗਈ ਔਰ ਉਹ ਦੁਬਾਰਾ ਆਪਦੀ ਉੱਥੋਂ ਫਸਲ ਪੈਦਾ ਕਰਨ ਦੀ ਕਪੈਸਿਟੀ 'ਚ ਨਹੀਂ ਰਹੇ। ਔਰ ਉਹਨੂੰ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ, ਉਹਨਾਂ ਦੀ ਮਦਦ ਕਰਨ ਦੀ ਜ਼ਿੰਮੇਵਾਰੀ ਸਮਝਦਿਆਂ ਇਹ ਅਸੀਂ ਇੱਥੇ ਇਹ ਕਾਜ ਕਰਨ ਲਈ ਆਏ ਹਾਂ। ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇੱਥੇ ਜਿਹੜਾ ਪੰਜ ਸੌ ਏਕੜ ਦਾ ਅਸੀਂ ਵਾਅਦਾ ਕੀਤਾ ਲੋਕਾਂ ਦੇ ਨਾਲ, ਇੱਕ ਤਾਂ ਉਹ ਅਸੀਂ ਨਿਭਾ ਸਕੀਏ, ਔਰ ਇਸ ਤੋਂ ਅਗਲੇ ਪਾਸੇ ਹੋਰ ਵੀ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿੰਨੀ ਸਾਨੂੰ ਸੰਗਤ ਦੀ ਸੇਵਾ ਆ ਰਹੀ ਹੈ ਉਹਦੇ ਮੁਤਾਬਕ ਵੱਧ ਤੋਂ ਵੱਧ ਅਸੀਂ ਸੰਗਤਾਂ ਤੱਕ ਮਤਲਬ ਉਹ ਸੇਵਾ ਪਹੁੰਚਾ ਸਕੀਏ।
ਪ੍ਰਧਾਨ ਜੀ, ਜਿਸ ਤਰ੍ਹਾਂ ਸ਼ੰਭੂ ਖਨੌਰੀ ਮੋਰਚੇ ਰਹੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਤਾਂ ਜਿੱਥੇ ਵੱਡੇ ਵੱਡੇ ਹੋਰ ਮੋਰਚੇ ਆ, ਵੱਡੇ ਕਾਰਜ ਕਿਸਾਨ ਜਥੇਬੰਦੀਆਂ ਦੇ, ਤਾਂ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਹਾਂ, ਜੇ ਸੇਵਾ ਦੀ ਗੱਲ ਕਰਦੇ ਹਾਂ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕਾਂ ਇਲਾਕਿਆਂ 'ਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਹੈ, ਜਾਂ ਆਪਣੇ ਬੀਜ ਦੀ ਹੈ, ਖਾਦ ਦੀ ਹੈ, ਜ਼ਮੀਨਾਂ ਪੱਧਰੀ ਕਰਨ ਦੀ ਹੈ, ਜਾਂ ਜਦੋਂ ਪਾਣੀ ਰਹੇ ਆ ਉਦੋਂ ਵੀ ਘਰ ਘਰ ਤੱਕ ਕਿਸੇ ਤਰ੍ਹਾਂ ਦੀ ਹਰੇਕ ਤਰ੍ਹਾਂ ਦੀ ਜਿਹੜਾ ਰਾਸ਼ਨ ਪਹੁੰਚਾਉਣ ਦੀ ਸੇਵਾ ਕੀਤੀ ਜਾ ਰਹੀ ਹੈ, ਤਾਂ ਇਹ ਚੀਜ਼ ਨੂੰ ਤੁਸੀਂ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਮਦਦ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਅਸੀਂ ਸਾਡਾ ਇੱਕ ਫਰਜ਼ ਬਣਦਾ ਹੈ।
ਹਾਂਜੀ।
ਅਸੀਂ ਜੇਕਰ ਖਨੌਰੀ ਬਾਰਡਰ ਤੇ ਲੜੇ ਹਾਂ ਤਾਂ ਇਸ ਲਈ ਲੜੇ ਹਾਂ ਕਿ ਸਾਡਾ ਕਿਸਾਨ ਦਾ ਭਵਿੱਖ ਜਿਉਂਦਾ ਰਹੇ, ਸਾਡੀ ਕਿਸਾਨ ਜਮਾਤ ਇਸ ਧਰਤੀ ਤੇ ਰਹੇ।
ਹਾਂਜੀ, ਹਾਂਜੀ,
ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਐਮਐਸਪੀ ਦੀ ਲੜਾਈ ਲੜ ਰਹੇ ਹਾਂ, ਉਹਦੀ ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਕਰਜ਼ ਮੁਕਤੀ ਦੀ ਲੜਾਈ ਲੜ ਰਹੇ ਹਾਂ, ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਜਿਵੇਂ ਹੋਰ ਹੋਰ ਮੰਗਾਂ, ਜਿਵੇਂ ਬਿਜਲੀ ਸੋਧ ਬਿੱਲ ਦੀਆਂ ਗੱਲਾਂ ਆਉਂਦੀਆਂ ਨੇ, ਉਹਨੂੰ ਲੈ ਕੇ ਅਸੀਂ ਉਹ ਲੜਾਈ ਲੜਦੇ ਹਾਂ।
ਠੀਕ ਹੈ।
ਉਹ ਮਕਸਦ ਸਾਡਾ ਉੱਥੇ ਵੀ ਕਿਸਾਨ ਨੂੰ ਜਿਉਂਦਾ ਰੱਖਣਾ ਹੈ।
ਠੀਕ ਹੈ।
ਤੇ ਅੱਜ ਜਦੋਂ ਐਡੀ ਵੱਡੀ ਮਾਰ ਪਈ ਆ, ਕਿਸਾਨ ਪੂਰੀ ਤਰ੍ਹਾਂ ਬਰਬਾਦ ਹੋ ਗਿਆ, ਕਿਸਾਨ ਬੁਰੀ ਤਰ੍ਹਾਂ ਤਬਾਹ ਹੋ ਗਿਆ ਔਰ ਕਿਸਾਨ ਦਾ ਭਵਿੱਖ ਇੰਨਾ ਧੁੰਦਲਾ ਹੋ ਗਿਆ ਕਿ ਉਹਨੂੰ ਅੱਗੇ ਦਿਸਦਾ ਹੀ ਕੁਝ ਨਹੀਂ, ਤਾਂ ਫਿਰ ਇਹ ਸਾਡੀ ਇੱਕ ਡਿਊਟੀ ਬਣਦੀ ਸੀ, ਸਾਡਾ ਇੱਕ ਫਰਜ਼ ਬਣਦਾ ਸੀ, ਜਿਹਨੂੰ ਅਸੀਂ ਨਿਭਾਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਔਰ ਸਾਡਾ ਯਤਨ ਹੈ ਕਿ ਅਸੀਂ ਵੱਧ ਤੋਂ ਵੱਧ ਇਹ ਸੇਵਾ ਜਿੰਨੀ ਨਿਭਾ ਸਕੇ ਨਿਭਾਈਏ।
ਸਰਕਾਰ ਦੇ ਰੋਲ ਨੂੰ ਤੁਸੀਂ ਜਿਹੜੇ ਹੜ੍ਹ ਆਏ ਆ ਦੋ ਹਜ਼ਾਰ ਪੱਚੀ ਦੇ ਵਿੱਚ, ਕਰੀਬ ਡੇਢ ਦੋ ਮਹੀਨਾ ਭਾਵੇਂ ਉਹ ਆਪਣਾ ਸੁਲਤਾਨਪੁਰ ਏਰੀਏ 'ਚ ਨਾਲ ਰਹੇ ਆ, ਭਾਵੇਂ ਫਿਰੋਜ਼ਪੁਰ ਏਰੀਆ, ਫਾਜ਼ਿਲਕਾ ਏਰੀਆ ਜਾਂ ਹੋਰ ਵੀ ਬਹੁਤ ਅਜਨਾਲਾ ਵਾਲੀ ਸਾਈਡ ਜਿਹੜੇ ਵੱਡੇ ਪੱਧਰ ਤੇ ਡੇਢ ਦੋ ਮਹੀਨੇ ਪਾਣੀ ਜਿਹੜਾ ਸਤਲੁਜ ਬਿਆਸ ਦਾ ਵਗਿਆ, ਤਾਂ ਸਰਕਾਰ ਦੇ ਰੋਲ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਦੇਖੋ, ਮੈਨੂੰ ਲੱਗਦਾ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ,
ਹਾਂਜੀ,
ਜੋ ਮੇਰਾ ਮੰਨਣਾ ਹੈ ਕਿ ਲਗਭਗ ਅੱਧਾ ਪੰਜਾਬ ਡੁੱਬ ਕੇ ਮਰ ਗਿਆ।
ਹੂੰ
ਔਰ ਸਰਕਾਰ ਦਾ ਜਿੰਨਾ ਕੁ ਰੋਲ ਹੈ, ਅਗਰ ਰੋਲ ਤੇ ਨਿਗਾਹ ਮਾਰੋਗੇ, ਸਰਕਾਰ ਨੇ ਅਨਾਉਂਸਮੈਂਟ ਕੀਤਾ, ਭਾਰਤ ਸਰਕਾਰ ਨੇ ਕਹਿਤਾ ਕਿ ਅਸੀਂ ਸੋਲਾਂ ਸੌ ਕਰੋੜ ਰੁਪਏ ਦੀ ਮਤਲਬ ਆਰਥਿਕ ਮਦਦ ਦੇਵਾਂਗੇ।
ਵਿੱਚ ਬੰਦ ਕਰੋ ਜੀ। ਹਾਂਜੀ।
ਹੁਣ ਜਿਹੜੀ ਸੋਲਾਂ ਸੌ ਕਰੋੜ ਦੀ ਆਰਥਿਕ ਮਦਦ ਦਾ ਐਲਾਨ ਤਾਂ ਉਹਨਾਂ ਨੇ ਕਰਤਾ, ਪਰ ਉਹ ਜਿਹੜਾ ਸੋਲਾਂ ਸੌ ਕਰੋੜ ਹੈ, ਬਾਅਦ ਦੇ ਵਿੱਚ ਇਹ ਸੁਨੇਹੇ ਆਉਣੇ ਸ਼ੁਰੂ ਹੋ ਗਏ ਕਿ ਇਹਦੇ ਚੋਂ ਵੱਡੀ ਰਕਮ ਪਹਿਲਾਂ ਅਸੀਂ ਜਿਹੜੇ ਸਾਡੇ ਹਾਈਵੇਜ਼ ਖਰਾਬ ਹੋਏ ਨੇ, ਪ੍ਰਾਇੋਰਟੀ ਉਹਦੇ ਤੇ ਲੱਗੇ ਹੋਏਗੀ ਸਾਡੀ ਹਾਈਵੇਜ਼ ਨੂੰ ਠੀਕ ਕਰਨ ਦੇ ਲਈ।
ਹਾਂਜੀ, ਹਾਂਜੀ,
ਇਹਦਾ ਮਤਲਬ ਕਿਸਾਨਾਂ ਨੂੰ ਕੀ ਮਿਲੇਗਾ?
ਹਾਂਜੀ,
ਕਿਸਾਨਾਂ ਨੂੰ ਇਹ ਚੋਂ ਕੁਝ ਮਿਲਣ ਦੀ ਉਮੀਦ ਨਹੀਂ ਹੈ।
ਹੂੰ
ਸੈਕੰਡ ਗੱਲ ਲੈ ਲਓ ਹੁਣ ਸਾਡੇ ਵਾਲੀ ਸਰਕਾਰ ਦੇ, ਮੈਂ ਸੌਰੀ ਕੇਂਦਰ ਦੀ ਮੈਂ ਗੱਲ ਪੂਰੀ ਕਰਾਂ।
ਹਾਂਜੀ।
ਕੇਂਦਰ ਨੇ ਇੱਕ ਰਿਵਿਊ ਰਿਪੋਰਟ ਲਈ ਹੈ, ਇੱਥੇ ਇੱਥੇ ਪੜਚੋਲ ਕਰਵਾਈ ਹੈ ਕਿ ਨੁਕਸਾਨ ਕਿੰਨਾ ਹੈ।
ਹਾਂਜੀ।
ਉਹ ਰਿਪੋਰਟ ਕਹਿੰਦੀ ਹੈ ਕਿ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਸਾਡੇ ਪੰਜਾਬ ਦੇ ਲੋਕਾਂ ਦਾ ਹੜ੍ਹਾਂ ਨਾਲ ਨੁਕਸਾਨ ਹੋ ਗਿਆ।
ਠੀਕ ਹੈ ਜੀ।
ਘਰ ਢਹਿ ਗਏ, ਪਸ਼ੂ ਮਰ ਗਏ, ਆਦਮੀਆਂ ਦੀਆਂ ਜਾਨਾਂ ਗਈਆਂ, ਜ਼ਮੀਨਾਂ ਗਈਆਂ, ਫਸਲਾਂ ਗਈਆਂ। ਉਹ ਸਾਰੇ ਨੂੰ ਜਦੋਂ ਕੈਲਕੂਲੇਟ ਕੀਤਾ ਤੇਰਾਂ ਹਜ਼ਾਰ ਕਰੋੜ ਦਾ ਦੱਸਿਆ। ਹੁਣ ਇੱਕ ਹੋਰ ਨੁਕਸਾਨ ਤੇਰਾਂ ਹਜ਼ਾਰ ਕਰੋੜ ਦਾ ਹੈ, ਇਹ ਦਿੱਤਾ ਗਿਆ ਕਿਸਾਨ ਨੂੰ ਕੇਵਲ ਸੋਲਾਂ ਸੌ ਕਰੋੜ।
ਹਾਂਜੀ।
ਇਹ ਤਾਂ ਇੱਕ ਇੱਕ ਤਰ੍ਹਾਂ ਨਾਲ ਊਂਠ ਦੇ ਮੂੰਹ ਦੇ ਵਿੱਚ ਜੀਰਾ ਪਾਉਣ ਦੇ ਬਰਾਬਰ ਗੱਲ ਹੈ। ਹੁਣ ਆਜੋ ਆਪਣੀ ਸਰਕਾਰ ਦੀ, ਪੰਜਾਬ ਸਰਕਾਰ ਦੀ ਗੱਲ। ਪੰਜਾਬ ਸਰਕਾਰ ਨੇ ਅਨਾਉਂਸਮੈਂਟ ਕਰਤਾ ਵੀ ਅਸੀਂ ਵੀਹ ਹਜ਼ਾਰ ਰੁਪਈਆ ਕਿੱਲਾ ਦੇਵਾਂਗੇ।
ਠੀਕ।
ਹੁਣ ਇਹਨਾਂ ਦੇ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਜਿਹੜਾ ਸੱਚ ਹੈ ਉਹ ਨਿਗਾਹ ਮਾਰ ਕੇ ਦੇਖਿਓ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਅਜਨਾਲੇ ਦੇ ਵਿੱਚ ਸਾਡੇ ਮੁੱਖ ਮੰਤਰੀ ਜੀ ਆਏ, ਪੰਜ ਕਰੋੜ ਦੀ ਰਾਸ਼ੀ ਮਤਲਬ ਲੋਕਾਂ ਨੂੰ ਜਾਰੀ ਕਰਕੇ ਗਏ ਨੇ ਔਰ ਬਵੰਜਾ ਪਿੰਡ ਨੇ ਜਿਨ੍ਹਾਂ ਨੂੰ ਉਹ ਮਤਲਬ ਪੰਜ ਕਰੋੜ ਦੀ ਰਾਸ਼ੀ ਰਿਲੀਜ਼ ਕੀਤੀ ਹੈ। ਔਰ ਉਹਦੇ ਚੋਂ ਬਾਕਾਇਦਾ ਪਾਰਟਿਕੂਲਰ ਇਹ ਗੱਲ ਕਹਿ ਕੇ ਗਏ ਨੇ ਕਿ ਇੱਕ ਕਰੋੜ ਤੇ ਸੋਲਾਂ ਲੱਖ ਰੁਪਈਆ ਐਗਰੀਕਲਚਰ ਲਈ ਹੈ, ਖੇਤੀ ਲਈ ਹੈ, ਬਾਕੀ ਹੋਰ ਕਾਰਜਾਂ ਲਈ ਹੈ।
ਹੂੰ।
ਹੁਣ ਉਸ ਇਲਾਕੇ ਦੀ ਜਦੋਂ ਜ਼ਮੀਨ ਨੂੰ ਤੁਸੀਂ ਕੈਲਕੂਲੇਟ ਕਰਦੇ ਹੋ ਤੇ ਰਾਸ਼ੀ ਨੂੰ ਜਦੋਂ ਕੈਲਕੂਲੇਟ ਕਰਦੇ ਹੋ ਤੇ ਇੱਕ ਕਿੱਲੇ ਨੂੰ ਪੰਜ ਸੌ ਤੇ ਅੱਸੀ ਰੁਪਈਏ ਪਰ ਕਿੱਲਾ ਹੈ।
ਠੀਕ ਹੈ।
ਤਾਂ ਮੁੱਖ ਮੰਤਰੀ ਦਾ ਜਿਹੜਾ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਐਲਾਨ ਆ ਉਹ ਕਿੱਧਰ ਗਿਆ?
ਠੀਕ ਹੈ।
ਅਗਲੀ ਗੱਲ, ਇਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਆਦਮੀਆਂ ਦੀ ਜਾਨ ਚਲੀ ਗਈ ਉਹਨਾਂ ਨੂੰ ਚਾਰ ਲੱਖ ਦੇਵਾਂਗੇ। ਦੇਖਿਓ, ਇੱਕ ਸਮਝਣ ਵਾਲੀ ਗੱਲ ਹੈ, ਬੜੀ ਬੜੀ ਹਾਸੋਹੀਣੀ ਤੇ ਸ਼ਰਮਨਾਕ ਗੱਲ ਹੈ। ਸ਼ਰਾਬ ਪੀ ਕੇ ਬੰਦੇ ਮਰਦੇ ਆ। ਸਾਡੀ ਸਰਕਾਰ ਜ਼ਹਿਰੀਲੀ ਸ਼ਰਾਬ ਕਾਰਨ ਮਰਨ ਵਾਲਿਆਂ ਨੂੰ ਦਸ ਲੱਖ ਦੀ ਆਰਥਿਕ ਮਦਦ ਦਿੰਦੀ ਹੈ। ਪਾਕਿਸਤਾਨ ਤੋਂ ਆ ਕੇ ਡਰੋਨ ਡਿੱਗਿਆ ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਹੀ, ਉਹਨਾਂ ਨੂੰ ਪੰਜ ਲੱਖ ਰੁਪਏ ਦਾ ਐਲਾਨ ਕਰਦੀ ਹੈ। ਇਹਦਾ ਮਤਲਬ ਉਸ ਆਪਦਾ ਨਾਲ ਬੰਦਾ ਮਰ ਗਿਆ ਤੇ ਪੰਜ ਲੱਖ ਦੇਵਾਂਗੇ, ਸ਼ਰਾਬ ਪੀ ਕੇ ਮਰ ਗਏ ਤਾਂ ਅਸੀਂ ਦਸ ਲੱਖ ਦੇਵਾਂਗੇ। ਹੜ੍ਹ ਆ ਗਿਆ, ਹੜ੍ਹਾਂ ਦੇ ਵਿੱਚ ਲਗਭਗ ਪਚਵੰਜਾ ਛਪੰਜਾ ਦੀ ਰਿਪੋਰਟ ਤਾਂ ਇਹਨਾਂ ਦੀ ਹੈ।
ਹੂੰ।
ਔਰ ਜਦੋਂ ਇਹਦਾ ਇਹਦੀ ਇਹਦੀ ਸੱਚਾਈ ਨੇ ਤਾਂ ਨਿਕਲ ਕੇ ਬਾਹਰ ਆਉਣਾ ਤਾਂ ਬਹੁਤ ਕੁਝ ਹੋਣਾ। ਜਿਵੇਂ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਇੱਕ ਮੁੰਡੇ ਦੀ ਲਾਸ਼ ਮਤਲਬ ਫਸਲਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਮਿਲੀ ਹੈ, ਪਤਾ ਹੀ ਨਹੀਂ ਲੱਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਕੌਣ ਆ ਮੁੰਡਾ ਉਹ।
ਹੂੰ।
ਤੋ ਇਹੋ ਜਿਹੀਆਂ ਹਜੇ ਬਹੁਤ ਕੁਝ ਮਿਲਣਾ, ਜਦੋਂ ਜਿਵੇਂ ਜਿਵੇਂ ਫਸਲਾਂ ਨੇ ਮਤਲਬ ਲੋਕਾਂ ਦੀਆਂ ਵਿਹਲੀਆਂ ਹੋਣੀਆਂ ਜ਼ਮੀਨਾਂ, ਉਦੋਂ ਨੂੰ ਮੈਂ ਇਸ ਮਿੱਟੀ ਦੇ ਵਿੱਚੋਂ ਨੱਪਿਆ ਵਾ ਪਤਾ ਨਹੀਂ ਕੀ ਕੁਝ ਨਿਕਲਣਾ। ਤੋ ਮੇਰਾ ਕਹਿਣ ਦਾ ਭਾਵ ਆ ਵੀ ਉਹ ਜਿਹੜੇ ਮਰੇ ਨੇ ਹੜ੍ਹਾਂ ਕਰਕੇ ਉਹਨਾਂ ਨੂੰ ਚਾਰ ਲੱਖ ਰੁਪਈਆ। ਇਹ ਕੀ ਇਹ ਲੱਗ ਨਹੀਂ ਰਿਹਾ ਕਿ ਲੋਕਾਂ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ? ਤੇ ਜਿਹੜਾ ਮਤਲਬ ਲੋਕਾਂ ਨੂੰ ਜ਼ਮੀਨੀ ਫਸਲਾਂ ਦੇ ਨੁਕਸਾਨ ਦਾ ਹੈ ਉਹ ਹਾ ਹੈ। ਇੱਕ ਇਹਨਾਂ ਨੇ ਕਿਹਾ ਵੀ ਅਸੀਂ ਬਹੱਤਰ ਸੌ ਰੁਪਈਆ ਉਹਨਾਂ ਕਿਸਾਨਾਂ ਨੂੰ ਦੇਵਾਂਗੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਜ਼ਮੀਨ ਦੇ ਵਿੱਚ ਮਿੱਟੀ ਭਰ ਗਈ, ਉਹਨੂੰ ਪੱਧਰ ਕਰਨ ਦਾ। ਹੁਣ ਅਸੀਂ ਆ ਤੁਸੀਂ ਦੇਖ ਰਹੇ ਹੋ ਨਾ ਟਰੈਕਟਰ ਚੱਲ ਰਹੇ ਨੇ, ਕਿ ਲੱਗਦਾ ਕਿ ਬਹੱਤਰ ਸੌ ਰੁਪਏ ਨਾਲ ਇੱਕ ਕਿੱਲਾ ਪੱਧਰ ਹੋ ਜੂ?
ਹੂੰ
ਅਸੀਂ ਲਗਾਤਾਰ ਮਤਲਬ ਗਿਆਰ੍ਹਵਾਂ ਪੁਆਇੰਟ ਦੇ ਉੱਤੇ ਅਸੀਂ ਲੱਗੇ ਹੋਏ ਹਾਂ ਜੀ। ਗਿਆਰਾਂ ਪੁਆਇੰਟਾਂ ਦੇ ਉੱਤੇ ਅਸੀਂ ਕੰਮ ਕਰਤਾ ਤੇ ਇੱਕ ਕਿੱਲਾ ਪੱਧਰ ਕਰਨ ਦੇ ਉੱਤੇ ਡੇਢ ਤੋਂ ਲੈ ਕੇ ਦੋ ਪੌਣੇ ਦੋ ਲੱਖ ਦਾ ਤੇਲ ਮੱਚ ਰਿਹਾ ਹੈ। ਇੰਨਾ ਤੇਲ ਮੱਚ ਰਿਹਾ ਹੈ। ਆ ਹੁਣ ਹੀ ਜਦੋਂ ਅਸੀਂ ਆ ਲੱਗੇ ਇੱਥੇ ਆ ਕੇ ਆ ਤੇਲ ਮੱਚਦੇ ਨੂੰ ਵੇਖ ਕੇ ਆ ਕਿਸਾਨ ਬੈਠਾ ਸਾਡੇ ਕੋਲੇ ਜਿਹਦਾ ਖੇਤ ਹੈ ਔਰ ਖੁਦ ਇਹ ਕਹਿ ਚੁੱਕਿਆ ਹੈ ਸਾਨੂੰ ਕਿ ਪ੍ਰਧਾਨ ਜੀ ਤੇਲ ਜ਼ਿਆਦਾ ਮੱਚ ਰਿਹਾ, ਬੰਦ ਕਰ ਦਿਓ।
ਹੂੰ
ਲੋਕਾਂ ਦਾ ਹੈ, ਮਹਿਸੂਸ ਕੀਤਾ ਨਾ ਵੀ ਲੋਕਾਂ ਦਾ ਯਾਰ ਤੇਲ ਆ ਮਤਲਬ ਫਾਲਤੂ ਨਾ ਮੱਚੇ ਤਾਂ, ਪਰ ਹੁਣ ਮਚਾਉਣਾ ਪੈਣਾ ਹੈ, ਜ਼ਮੀਨ ਤਾਂ ਪੱਧਰ ਕਰਕੇ ਕਣਕ ਤਾਂ ਬੀਜ ਕੇ ਦੇਣੀ ਪੈਣੀ ਹੈ ਨਾ।
ਹਾਂ ਬਿਲਕੁਲ। ਹੂੰ
ਸੋ ਸਰਕਾਰ ਦੇ ਰਹੀ ਹੈ ਸਾਨੂੰ ਬਹੱਤਰ ਸੌ ਔਰ ਉਹ ਵੀ ਹਜੇ ਦੇਣਾ ਪਤਾ ਨਹੀਂ ਕਿਵੇਂ ਦੇਣਾ ਕਿ ਨਹੀਂ ਦੇਣਾ। ਹੋ ਸਕਦਾ ਜਦੋਂ ਆ ਜ਼ਮੀਨਾਂ ਅਸੀਂ ਪੱਧਰ ਕਰਤੀਆਂ, ਸਰਕਾਰ ਨੇ ਕਦੋਂ ਆਉਣਾ ਹੈ, ਆ ਜ਼ਮੀਨਾਂ ਜਦੋਂ ਪੱਧਰ ਹੋ ਗਈਆਂ ਉਦੋਂ ਸਰਕਾਰ ਇਹੀ ਕਹਿ ਦੇਵੇ ਤੇ ਕਹਿ ਦੇਵੇ ਵੀ ਭਾਈ ਤੁਹਾਡਾ ਤਾਂ ਜ਼ਮੀਨ ਤੁਹਾਡਾ ਤੇ ਤੇਰੇ ਤਾਂ ਵੇਖਿਆ ਹੀ ਨਹੀਂ।
ਹੂੰ
ਸੋ ਇਹ ਜਿਹੜੀਆਂ ਮਤਲਬ ਸਰਕਾਰ ਦੀਆਂ ਜਿਹੜੀਆਂ ਘੋਸ਼ਣਾਵਾਂ ਹੈ, ਸਰਕਾਰ ਦੀਆਂ ਜਿਹੜੇ ਐਲਾਨ ਨੇ, ਉਹ ਇੱਕ ਤਰ੍ਹਾਂ ਨਾਲ ਮੈਂ ਕਹੂੰਗਾ ਕਿ ਖੋਖਲੇ ਨੇ, ਮੀਨਿੰਗਲੈਸ ਨੇ, ਇਹਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ। ਲੋਕਾਂ ਨੂੰ ਮੋਟਰ ਬੋਟਾਂ ਇਹ ਨਹੀਂ ਪ੍ਰੋਵਾਈਡ ਕਰਾ ਸਕੇ, ਘਰਾਂ ਦੇ ਵਿੱਚ ਭੁੱਖੇ ਬੈਠੇ ਲੋਕਾਂ ਨੂੰ ਰੋਟੀ ਇਹ ਨਹੀਂ ਦੇ ਸਕੇ, ਕਿਸੇ ਨੂੰ ਤੰਬੂ ਇਹ ਨਹੀਂ ਦੇ ਸਕੇ। ਕੀਤਾ ਕੀ? ਜਿੰਨੇ ਬੰਨ ਟੁੱਟੇ, ਬੰਨ ਇਹਨਾਂ ਤੋਂ ਨਹੀਂ, ਸਰਕਾਰ ਤੋਂ ਨਹੀਂ ਕੋਈ ਬੰਨਿਆ ਗਿਆ। ਹੈਰਾਨਗੀ ਦੀ ਗੱਲ ਹੈ ਕਿ ਸਰਕਾਰ ਨੇ ਕਰਿਆ ਕੀ? ਈਵਨ ਇਹਨੂੰ ਵੀ ਛੱਡ ਦਿਓ ਸਾਰੀਆਂ ਗੱਲਾਂ, ਲੋਕ ਇਹ ਚਾਹੁੰਦੇ ਸੀ ਕਿ ਸਾਡੀ ਸਰਕਾਰ ਇਹ ਕਰੇ ਕਿ ਇਹ ਹੜ੍ਹਾਂ ਦੀ ਜਿਹੜੀ ਜਿਹੜੇ ਕਾਰਨ ਨੇ ਇਹਦੀ ਜਾਂਚ ਕਰਵਾਵੇ ਸਰਕਾਰ, ਜੁਡੀਸ਼ੀਅਲੀ ਜਾਂਚ ਹੋਵੇ, ਪਤਾ ਤਾਂ ਲੱਗੇ ਨਾ ਕਿ ਇਹ ਹੜ੍ਹ ਨੈਚੁਰਲੀ ਆਏ ਨੇ ਜਾਂ ਕਿਸੇ ਦੀ ਸ਼ਰਾਰਤ ਹੈ ਜਾਂ ਕਿਸੇ ਦੀ ਬਦਨੀਅਤ ਨਾਲ ਆਏ ਨੇ, ਇਹ ਕਲੀਅਰ ਤਾਂ ਹੋਵੇ ਨਾ। ਔਰ ਉਹ ਕਲੀਅਰ ਕਰਨ ਵਾਸਤੇ ਸਾਡਾ ਮੁੱਖ ਮੰਤਰੀ ਤਿਆਰ ਨਹੀਂ। ਸਾਡਾ ਮੁੱਖ ਮੰਤਰੀ ਚੱਡਿਆਂ 'ਚ ਪੂਛ ਪਾ ਕੇ ਬੈਠੇ ਨੇ, ਪਰਵਾਹ ਨਹੀਂ ਕਿਸੇ, ਲੋਕ ਮਰਦੇ ਤਾਂ ਮਰ ਰਹੇ ਨੇ, ਲੇਕਿਨ ਦਿੱਲੀ ਵਾਲਿਆਂ ਨਾਲ ਮਿੱਤਰਤਾ ਨਿਭਾਈ ਜਾ ਰਹੀ ਹੈ।
ਹੂੰ
ਤੋ ਇਹਦਾ ਮਤਲਬ ਜਿਹੜਾ ਫਿਰ ਪਹਿਲਾਂ ਡਰਾਮਾ ਕੀਤਾ ਜਾ ਰਿਹਾ ਸੀ ਉਹਦਾ ਕੀ ਅਰਥ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮੈਂ ਕੰਟਰੋਲ ਲੈਣਾ ਚਾਹਣਾ, ਮੈਂ ਇਹ ਕਰਨਾ ਚਾਹਣਾ, ਮੈਂ ਉਹ ਕਰਨਾ, ਉਹਦਾ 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 ਮੀਨਿੰਗ ਕੀ ਰਹਿ ਗਿਆ? ਅੱਜ ਪੰਜਾਬ ਡੁੱਬ ਕੇ ਮਰ ਗਿਆ, ਅੱਜ ਹੋਰ ਨਹੀਂ, ਹਾਲਾਂਕਿ ਅਸੀਂ ਤਾਂ ਡੁੱਬ ਗਏ ਹਾਂ, ਅਸੀਂ ਤਾਂ ਮਰ ਗਏ ਹਾਂ, ਖਸਮਾਂ ਦਾ ਸਿਰ ਖਾਂਦਾ ਖੜੋਗੇ, ਸਾਡੇ ਨਾਲ ਜੋ ਹੋਣੀ ਹੋ ਗਈ, ਇਹ ਤੈਨੂੰ ਤਾਂ ਇੱਕ ਮੌਕਾ ਮਿਲਿਆ ਵਾ ਨਾ, ਤੂੰ ਤਾਂ ਸਰਕਾਰ ਦੇ ਗਲ ਤੇ ਚੜ, ਤੂੰ ਤਾਂ ਤੂੰ ਤਾਂ ਜਾ ਕੇ ਸੁਪਰੀਮ ਕੋਰਟ 'ਚ ਕਹਿ ਕਿ ਭਾਈ ਮੇਰਾ ਪੰਜਾਬ ਇਹਨਾਂ ਨੇ ਡੋਬ ਕੇ ਮਾਰਤਾ, ਮੈਂ ਕਿਸੇ ਕੀਮਤ ਦੇ ਉੱਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਕਿਸੇ ਹੋਰ ਦੇ ਹੱਥ 'ਚ ਨਹੀਂ ਦੇ ਸਕਦਾ, ਸਾਰਾ ਪੰਜਾਬ ਖੜਦਾ ਤੇਰੇ ਨਾਲ, ਇਹ ਵੀ ਨਹੀਂ ਕੀਤਾ ਗਿਆ।
ਹੂੰ
ਸੋ ਸਰਕਾਰਾਂ ਦਾ ਮਤਲਬ ਜਿਹੜਾ ਉਹ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਕਿ ਸਰਕਾਰਾਂ ਤਾਂ ਕੇਵਲ ਮਗਰਮੱਛ ਵਾਲੇ ਹੰਝੂ ਵਹਾਉਂਦੀਆਂ ਨੇ, ਇਹ ਤੋਂ ਬਾਅਦ ਕੁਝ ਨਹੀਂ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਸੁਣਨ ਵਾਲਿਆਂ ਨੂੰ?
ਦੇਖੋ, ਮੇਰੀ ਇੱਕ ਬੇਨਤੀ ਹੈ ਭਰਾਵੋ, ਸਾਰੇ ਜਿੰਨੇ ਵੀਰਾਂ ਤੱਕ ਮੇਰੀ ਇਹ ਗੱਲ ਜਾਂਦੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਇਸ ਵੀਡੀਓ ਦੇ ਮਾਧਿਅਮ ਤੋਂ, ਉਹਨੂੰ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪਿਆਰੇ ਮਿੱਤਰੋ, ਆਪਾਂ ਸਾਰੇ ਭਰਾ ਹਾਂ।
ਜਿਨ੍ਹਾਂ ਨੂੰ ਹੜ੍ਹ ਨੇ ਮਾਰਤਾ ਉਹ ਵੀ ਆਪਣਾ ਪਰਿਵਾਰ ਹੈ, ਜਿਹੜੇ ਬਚੇ ਆ ਉਹ ਉਹਨਾਂ ਦੇ ਉਹਨਾਂ ਦੇ ਨਾਲ ਰਲ ਮਿਲ ਕੇ ਆਪਾਂ ਤਕੜੇ ਹੋ ਕੇ ਇਹਨਾਂ ਵੀਰਾਂ ਦਾ ਹੱਥ ਫੜੀਏ ਔਰ ਉਹਨਾਂ ਦੀ ਮਦਦ ਕਰੀਏ, ਥੋੜੀ ਬਹੁਤੀ ਜਿੰਨੀ ਕਰ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈ ਕਿ ਮਤਲਬ ਜਿਹੜਾ ਇੱਕ ਕਹਾਵਤ ਹੈ ਵੀ ਜਿਹੜਾ ਦਾਨ ਹੈ ਵਿੱਤ ਸਮਾਨ ਹੁੰਦਾ, ਲੇਕਿਨ ਦੇਵੇ ਜ਼ਰੂਰ। ਅਸੀਂ ਦੇਖਿਆ ਕਿ ਛੋਟੇ ਛੋਟੇ ਬੱਚਿਆਂ ਨੇ ਮਤਲਬ ਇਹਨਾਂ ਬੰਦਿਆਂ ਵਾਸਤੇ ਕਣਕ ਇਕੱਠੀ ਕੀਤੀ ਹੈ, ਛੋਟੇ ਛੋਟੇ ਬੱਚਿਆਂ ਨੇ ਤੁਰ ਕੇ। ਤਾਂ ਜੇ ਇਸ ਤਰ੍ਹਾਂ ਆਪਾਂ ਤੁਰਦੇ ਹਾਂ ਇਹਨਾਂ ਦੀ ਮਦਦ ਕਰਨ ਦੇ ਲਈ ਤੇ ਇਹਨਾਂ ਨੂੰ ਆਪਾਂ ਬਚਾ ਲਾਂਗੇ। ਸਰਕਾਰਾਂ ਦਾ ਜਿਹੜਾ ਰੁਖ ਆ ਉਹ ਆਪਾਂ ਦੇਖ ਰਹੇ ਹਾਂ, ਬਿਲਕੁਲ ਬੇਰੁਖੀ ਹੈ। ਪੰਜਾਬ ਡੁੱਬ ਰਿਹਾ ਸੀ, ਸਾਡੇ ਪ੍ਰਧਾਨ ਮੰਤਰੀ ਨੂੰ ਫਿਕਰ ਪਿਆ ਹੋਇਆ ਸੀ ਅਫਗਾਨਿਸਤਾਨ ਦੇ ਭੂਚਾਲ ਦਾ, ਉੱਥੋਂ ਵਾਸਤੇ ਰਾਸ਼ੀ ਤਾਂ ਫਟਾਫਟ ਅਨਾਉਂਸ ਕਰਤੀ, ਲੇਕਿਨ ਪੰਜਾਬ ਵਾਸਤੇ ਨਹੀਂ ਕੀਤਾ ਕੁਝ। ਇਹਨਾਂ ਸਰਕਾਰਾਂ ਦਾ ਸਾਡੇ ਨਾਲ ਜਿੰਨਾ ਕੁ ਸਾਡੇ ਪ੍ਰਤੀ ਬੇਰੁਖੀ ਇਹਨਾਂ ਗੱਲਾਂ ਤੋਂ ਸਪਸ਼ਟ ਹੁੰਦੀ ਹੈ। ਸੋ ਤਕੜੇ ਹੋ, ਆਪਾਂ ਇਹਨਾਂ ਦੀ ਮਦਦ ਕਰੀਏ, ਆਪਾਂ ਸਾਰੇ ਭਰਾ। ਇੱਕ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਲੋੜ ਹੈ ਇਸ ਵੇਲੇ ਖਾਦ ਦੀ ਹੈ, ਲੋੜ ਹੈ ਇਸ ਵੇਲੇ ਇਹਨਾਂ ਨੂੰ ਬੀਜ ਦੀ ਹੈ, ਲੋੜ ਹੈ ਇਸ ਵੇਲੇ ਇਹਨਾਂ ਲੋਕਾਂ ਨੂੰ ਡੀਜ਼ਲ ਦੀ ਹੈ। ਤੋ ਮੇਰੀ ਇੱਕ ਮੈਂ ਅਕਸਰ ਇਹ ਬੇਨਤੀ ਕਰਦਾ ਹੁੰਦਾ ਕਿ ਨਗਦ ਕੈਸ਼ ਦੇਣ ਦੀ ਬਜਾਏ ਆਪਾਂ ਇਹਨਾਂ ਨੂੰ ਖਾਦ ਬੀਜ ਦਾ ਪ੍ਰਬੰਧ ਕਰਕੇ ਦਈਏ। ਅਸੀਂ ਵੀ ਮੰਨ ਲਓ ਇੱਥੇ ਕੰਮ ਕਰਦੇ ਫਿਰਦੇ ਹਾਂ, ਜੇ ਕਿਸੇ ਦਾ ਮਨ ਹੈ ਕਿ ਅਸੀਂ ਇੱਥੇ ਸੇਵਾ ਕਰਕੇ ਤੇਲ ਦਾ ਤੇ ਕਿਉਂਕਿ ਤੁਹਾਡੇ ਤੇਲ ਨਾਲ ਹੀ ਇਹ ਸੇਵਾ ਹੋਣੀ ਹੈ, ਇਹ ਕੋਈ ਅਸੀਂ ਆਪਦੇ ਘਰੋਂ ਨਹੀਂ ਕਰ ਸਕਦੇ। ਔਰ ਜੇ ਕਿਸੇ ਦਾ ਮਨ ਹੁੰਦਾ ਕਿ ਮੈਂ ਉੱਥੇ ਚਲਦੀ ਸੇਵਾ ਦੇ ਵਿੱਚ ਹਿੱਸਾ ਪਾਵਾਂ, ਪਲੀਜ਼ ਸਾਡੇ ਹੱਥ ਜੋੜ ਕੇ ਬੇਨਤੀ ਹੈ ਕਿ ਆ ਕੇ ਸਿੱਧਾ ਪੰਪ ਦੇ ਉੱਤੇ ਪਰਚੀ ਕਟਾਓ ਤੇ ਪਰਚੀ ਜਿਹੜੇ ਮੁੰਡੇ ਇੱਥੇ ਸੇਵਾ ਕਰਦੇ ਨੇ ਇਹਨਾਂ ਦੇ ਹੱਥ 'ਚ ਫੜਾਓ, ਉਸ ਪਰਚੀ ਦੇ ਨਾਲ ਤੇਲ ਲੈ ਕੇ ਇਹ ਹੱਥ ਇੱਥੇ ਸੰਗਤ ਦੀ ਸੇਵਾ ਕਰ ਸਕਣ, ਤਾਂ ਕਿ ਤੁਹਾਨੂੰ ਵੀ ਤਸੱਲੀ ਹੋਵੇ ਕਿ ਤੁਹਾਡਾ ਪੈਸਾ ਜਾਇਜ਼ ਥਾਂ ਤੇ ਲੱਗ ਰਿਹਾ। ਇਹ ਮੇਰੀ ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੀ ਨਾਮ ਆਪਣਾ ਜੀ?
ਗੁਰਨਾਮ ਸਿੰਘ ਜੀ, ਪਿੰਡ ਬੰਡਾਲਾ।
ਗੁਰਨਾਮ ਸਿੰਘ, ਪਿੰਡ ਕਿਹੜਾ ਜੀ? ਠੀਕ ਹੈ ਜੀ। ਇਹ ਤੁਹਾਡਾ ਜਿਹੜੀ ਸੇਵਾ ਚੱਲ ਰਹੀ ਜ਼ਮੀਨ ਦੇ ਵਿੱਚ, ਕਿੰਨੀ ਜ਼ਮੀਨ ਤੁਹਾਡੀ ਜੀ?
ਸਾਡੀ ਜ਼ਮੀਨ ਇੱਥੇ ਹੈਗੀ ਹੈ ਜੀ ਬਾਰਾਂ ਕਿੱਲੇ।
ਬਾਰਾਂ ਕਿੱਲੇ ਜੀ, ਜਿਸ ਜਗ੍ਹਾ ਟਰੈਕਟਰ ਚੱਲ ਰਹੇ ਜੀ।
ਜੀ। ਜੀ।
ਤੇ ਜਿਹੜਾ ਅੱਜ bkuektasidhupur bkuektasidhupur ਵੱਲੋਂ ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅਸੀਂ ਤਾਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਸਾਡੀ ਆਣ ਕੇ ਬਾਂਹ ਫੜੀ ਹੈ ਜੀ।
ਹਾਂਜੀ ਹਾਂਜੀ।
ਅਸੀਂ ਵੇਖੋ ਜੀ, ਸਾ ਹੜ੍ਹ ਦੇ ਮਾਰੇ ਸਾਡੇ ਕੋਲੇ ਕੋਈ ਸ਼ੈ ਨਹੀਂ ਹੈਗੀ ਇਸ ਟਾਈਮ, ਤੇ ਚਲੋ ਸਾਡੀ ਇਹਨਾਂ ਬਾਂਹ ਫੜੀ ਆਂਦੇ ਤੁਹਾਨੂੰ ਅਸੀਂ ਪੈਲੀ ਪੱਧਰ ਕਰਕੇ ਦੇਵਾਂਗੇ।
ਹਾਂਜੀ। ਹੂੰ।
ਅਸੀਂ ਕਿਹਾ ਚਲੋ ਸ਼ਾਬਾਸ਼ ਹੈ, ਤੁਹਾਡੀ ਬੇਨਤੀ ਆ, ਜਿੰਨੀ ਜੋਗੇ ਅਸੀਂ ਤਾਂ ਇਹ ਨਾਲ ਸਾਡੇ ਤੋਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਤੇ ਅਸੀਂ ਤੇ ਇਹੋ ਬੇਨਤੀ ਕਰਦੇ ਵੀ ਚਲੋ ਸ਼ਾਬਾਸ਼ ਇਹਨਾਂ ਦੇ ਆ, ਜਿੰਨੀ ਜੋਗੇ ਹੈਗੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਜ਼ਮੀਨ ਸਾਰੀ ਤੁਹਾਡੀ ਮਾਲਕ ਮਾਲਕੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਹੜ੍ਹ ਆਏ ਉਹਨਾਂ ਨਾਲ ਖਰਾਬ ਹੋ ਗਈ ਜ਼ਮੀਨ ਸਾਰੀ?
ਦੇਖੋ ਜੀ, ਝੋਨਾ ਲੱਗਾ ਸਾਰਾ ਮੇਰਾ, ਦੋਵੇਂ ਬੋਰ ਵੀ ਖਰਾਬ ਹੋ ਗਿਆ ਤੇ ਟਰਾਂਸਫਾਰਮਰ ਸਾਰੇ ਜੇ ਸਰ ਝੋਨਾ ਲੱਗਾ ਇੱਥੇ, ਤੇ ਹੁਣ ਦਰਿਆ ਆ ਗਿਆ, ਸਾਰਾ ਕੁਝ ਨੁਕਸਾਨ ਕਰ ਗਿਆ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਹੁਣ ਚਲੋ ਆਪ- ਉਹ ਪਰਮੇਸ਼ਰ ਨੇ ਕੀਤੀ, ਆਪਾਂ ਕੀ ਜ਼ੋਰ ਹੋ ਗੜੀ, ਤੇ ਚਲੋ ਭਰਾ ਬਾਂਹ ਦੇ ਮਾੜੀ ਚੰਗੀ ਕਰਕੇ ਕਣਕ ਕੁਣਕ ਬੀਜਦੇ ਆ, ਚਲੋ ਖਾਣ ਜੋਗੇ ਦਾਣੇ ਹੋ ਜਾਣਗੇ।
ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਰਾਬਤਾ ਕਿਵੇਂ ਬਣਿਆ ਜੀ ਜਥੇਬੰਦੀ ਨਾਲ ਜੀ?
ਹਾਂਜੀ।
ਰਾਬਤਾ ਕਿਵੇਂ ਬਣਿਆ?
ਰਾਮ ਤਾਂ ਐਵੇਂ ਵੀ ਫੋਨਾਂ ਫਾਨਾਂ ਤੇ ਜਿਵੇਂ ਜੁੜਦੇ ਜੁੜਦੇ ਜੁੜ ਗਏ ਇਹਨਾਂ ਨਾਲ ਜਾ ਕੇ ਅਸੀਂ, ਚਲੋ ਕੋਈ ਨਾ ਕੋਈ ਸਾਡੀ ਭਰਾ ਬਾਂਹ ਫੜੂਗਾ।
ਠੀਕ ਹੈ ਜੀ। ਹਾਂਜੀ।
ਇਹਨਾਂ ਨੇ ਆਖਿਆ ਉਹ ਸਾਡੇ ਕੋਲ ਤੁਸੀਂ, ਅਸੀਂ ਤੁਹਾਡੀ ਬਾਂਹ ਫੜਦੇ ਹਾਂ।
ਹੂੰ।
ਹਾਂਜੀ।
ਐਡੇ ਵੱਡੇ ਜਿਹੜੇ ਲੀਡਰ ਤੁਹਾਡੇ ਅ, ਜਥੇਬੰਦੀ ਦੇ ਜਿਹੜੇ ਅ, ਆਪਣੇ ਹੈਗੇ ਆ ਜਗਜੀਤ ਸਿੰਘ ਡੱਲੇਵਾਲ ਸਰਦਾਰ ਸਾਹਿਬ ਪਹੁੰਚੇ, ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਜੀ ਜੀ ਸਾਨੂੰ ਬਹੁਤ ਚੰਗਾ ਲੱਗਦਾ ਜੀ ਸਾਡੇ।
ਆਪਾਂ ਅਕਸਰ ਦੇਖਦੇ ਹਾਂ ਮੋਰਚਿਆਂ ਦੇ ਵਿੱਚ ਇਹਨਾਂ ਨੂੰ।
ਹਾਂ, ਹਾਂਜੀ, ਅਸੀਂ ਮੋਰਚਿਆਂ ਦੇ ਵਿੱਚ ਵੇਖਦੇ ਆ, ਪਰ ਅੱਜ ਸਾਡੇ ਖੁਦ ਕੋਲ ਖੜੇ ਆ।
ਹਾਂ, ਮੰਨ ਲਓ, ਹਾਂਜੀ ਹਾਂਜੀ, ਬਿਲਕੁਲ ਵੀ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਸਾਡੇ ਜੱਟ ਭਰਾ ਗਏ।
ਹਾਂਜੀ, ਕੋਲ ਖੁਦ ਖੜੇ ਸਾਡੇ ਜ਼ਿਮੀਂਦਾਰ। ਹਾਂ, ਸਾਡੇ ਜ਼ਿਮੀਂਦਾਰ ਭਰਾ ਵਾ ਤੇ ਸਾਡੀ ਬਾਂਹ ਫੜਨ ਵਾਸਤੇ ਆਏ ਆ।
ਠੀਕ ਹੈ ਜੀ।
ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਤੁਹਾਡਾ ਚੈਨਲ ਦਾ ਬਹੁਤ ਧੰਨਵਾਦ ਕਰਦੇ ਆ ਜਿਹੜੇ ਭਰਾ ਆਣ ਕੇ ਇੱਥੇ
ਹੂੰ ਹੂੰ ਅਸਲ ਰੋਲ ਤਾਂ ਕਿਸਾਨ ਜਥੇਬੰਦੀਆਂ ਦਾ ਇਹ ਹੈ ਜੀ, ਭਰਾ ਭਰਾ ਦੀ ਬਾਂਹ ਫੜੇ ਜਾਂ ਜ਼ਿਮੀਂਦਾਰ ਜ਼ਿਮੀਂਦਾਰ ਬਾਂਹ ਫੜੇ।
ਭਰਾ ਭਰਾ ਦੀ ਬਾਂਹ ਫੜੇ। ਜੀ ਜੀ, ਹਾਂਜੀ, ਇਹੋ ਹੀ ਰੋਲ, ਭਰਾ ਭਰਾ ਦੀ ਬਾਂਹ ਫੜੇ ਤੇ ਬਹੁਤ ਧੰਨਵਾਦ ਇਹਨਾਂ ਦਾ।
ਠੀਕ ਹੈ ਜੀ, ਠੀਕ ਠੀਕ ਹੈ।
ਚਲੋ ਤਾਂ ਅਸੀਂ ਦੇਖੋ ਦਾਣੇ ਤਿਆਰ ਹੋ ਜਾਣਗੇ ਤੇ ਸਾਡਾ ਕਰਜ਼ਾ ਕੁਰਜ਼ਾ ਲਹਿ ਜਾਊਗਾ ਜਿਹੜਾ ਚੜਿਆ ਚੁੜਿਆ, ਤੇ ਸ਼ਾਬਾਸ਼ ਬਹੁਤ ਵੱਧ ਇਹਨਾਂ ਦੇ ਇਹਨਾਂ ਦੇ।
ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਸਾਹਿਬ ਸਿੰਘ ਜੀ, ਬਲਾਕ ਪ੍ਰਧਾਨ ਮਮਦੋਟ, ਬੀਕੇਯੂ ਏਕਤਾ ਸਿੱਧੂਪੁਰ।
ਆ ਜਿਹੜੀ ਸੇਵਾ ਚੱਲ ਰਹੀ, ਕੀ ਕਹਿਣਾ ਚਾਹੁੰਦੇ ਬਾਈ ਜੀ?
ਹਾਂਜੀ,
ਜਿਹੜੀ ਇੱਥੇ ਸੇਵਾ ਚੱਲ ਰਹੀ, ਕੀ ਕਹਿਣਾ ਚਾਹੁੰਦੇ ਬਨਾਲੇ ਪਿੰਡ ਦੇ ਵਿੱਚ?
ਇਹ ਸੇਵਾ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ। ਉਹਨਾਂ ਨੇ ਇਹ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਨੂੰ ਜ਼ਿਲ੍ਹਾ ਕਮੇਟੀ ਵਿੱਚ ਇੱਕ ਉਹਨਾਂ ਨੂੰ ਮੈਸੇਜ ਲਾਇਆ ਵੀ ਆਪਾਂ ਇਹ ਸੇਵਾ ਲੈਣੀ ਹੈ, ਤਾਂ ਸਾਡੀ ਸਾਰੀ ਜ਼ਿਲ੍ਹਾ ਕਮੇਟੀ ਅਤੇ ਬਲਾਕ ਮਮਦੋਟ ਵੱਲੋਂ ਇਹ ਸੇਵਾ ਨੂੰ ਨੇਪਰੇ ਚਾੜਨ ਦਾ ਪ੍ਰਣ ਲਿਆ। ਤੋ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਵੀਰ ਇੱਥੇ ਪਹੁੰਚੀਏ ਤਾਂ ਜੋ ਆਪਾਂ ਸੇਵਾ ਨੂੰ ਜਲਦ ਤੋਂ ਜਲਦ ਪੂਰੀ ਕਰ ਸਕੀਏ ਤੇ ਇਹ ਵੀਰ ਜੋ ਫਸਲ ਬੀਜਣ ਵਿੱਚ ਜਲਦ ਤੋਂ ਜਲਦ ਉਹਨਾਂ ਨੂੰ ਮਦਦ ਹੋ ਸਕੇ ਜੀ।
ਲੋਕੇਸ਼ਨ ਦੱਸ ਦਈਏ ਬਾਈ ਜੀ ਇਸ ਜਗ੍ਹਾ ਦੀ
ਇਹ ਹੈਗਾ ਜੀ ਪਿੰਡ ਬੰਡਾਲਾ ਤੇ ਦਰਿਆ ਦੇ ਬਿਲਕੁਲ ਵਿਚਕਾਰ ਆ ਜੀ,
ਤੇ ਬਨਾਲਾ ਪੁਲ ਜੀ ਨੇੜੇ।
ਬੰਡਾਲਾ ਪੁਲ ਨੇੜੇ।